Sarbi Smart Skill channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਬੇਸਨ ਮਸਾਲਾ ਮੂੰਗਫਲੀ ਬਣਾਉਣੀ ਦੱਸਾਂਗੇ। ਬੇਸਨ ਮਸਾਲਾ ਮੂੰਗਫਲੀ ਬਣਾਉਣ ਲਈ ਆਪਾਂ ਇੱਕ ਕੌਲੀ ਲਈ ਆ ਮੂੰਗਫਲੀ ਦੀ। ਇਹਦੇ ਵਿੱਚ ਆਪਾਂ ਤਿੰਨ ਚਮਚ ਪਾਵਾਂਗੇ ਬੇਸਣ, ਥੋੜੀ ਜਿਹੀ ਪਾਵਾਂਗੇ ਹਲਦੀ, ਅੱਧਾ ਚਮਚ ਲਿਆ ਆਪਾਂ ਨੇ ਮਸਾਲਾ, ਗਰਮ ਮਸਾਲਾ। ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ, ਜਿੰਨੀ ਕੁ ਤਿੱਖੀ ਤੁਸੀਂ ਖਾ ਸਕਦੇ ਹੋ ਮਿਰਚ। ਹੁਣ ਇਹਨੂੰ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਚੰਗੀ ਤਰ੍ਹਾਂ ਘੋਲ ਲਵਾਂਗੇ, ਇੱਕ ਗਾੜਾ ਜਿਹਾ ਪੇਸਟ ਤਿਆਰ ਕਰ ਲਵਾਂਗੇ। ਗਰਮ ਤੇਲ ਵਿੱਚ ਆਪਾਂ ਫਰਾਈ ਕਰਾਂਗੇ ਥੋੜੇ ਥੋੜੇ ਪਾ ਕੇ। ਮੀਡੀਅਮ ਅੱਗ ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਹੁਣ ਆਪਣੀ ਬੇਸਨ ਮਸਾਲਾ ਮੂੰਗਫਲੀ ਬਣ ਕੇ ਤਿਆਰ ਆ, ਤੁਸੀਂ ਦੇਖ ਸਕਦੇ ਹੋ ਕ੍ਰਿਸਪੀ ਬਣੀ ਆ। ਹੁਣ ਇਹਦੇ ਉੱਤੇ ਆਪਾਂ ਥੋੜਾ ਜਿਹਾ ਮਸਾਲਾ, ਨਮਕ, ਮਿਰਚ ਛਿੜਕ ਲਵਾਂਗੇ। ਥੋੜਾ ਥੋੜਾ ਮਸਾਲਾ ਛਿੜਕ ਲਵਾਂਗੇ, ਮਿਰਚ, ਨਮਕ। ਇਹਨੂੰ ਚੰਗੀ ਤਰ੍ਹਾਂ ਹਿਲਾ ਲਵੋ। ਤੁਸੀਂ ਵੀ ਇਹਨੂੰ ਆਪਣੇ ਘਰ ਵਿੱਚ ਇਸ ਤਰ੍ਹਾਂ ਬਣਾ ਕੇ ਟਰਾਈ ਕਰੋ। ਵੀਡੀਓ ਚੰਗੀ ਲੱਗੀ ਸ਼ੇਅਰ ਕਰੋ, ਲਾਈਕ ਕਰੋ।